ਵਾਲੀ ਦੋ ਜਹਾਨ ਵਿੱਚ ਘਨਕਪੁਰੀ ਦੇ ਆਇਆ। ਦੇਵੇ ਦਰਸ਼ ਵਿਸ਼ਨੂੰ ਭਗਵਾਨ, ਜੋਤ ਸਰੂਪ ਪ੍ਰਗਟ Nehklank ਨਾਉ ਰਖਾਇਆ। ਕਲਯੁਗ ਜਾਮਾ ਧਾਰ ਘਨਕਪੁਰੀ ਪ੍ਰਭ ਭਾਗ ਲਗਾਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋਤ ਸਰੂਪੀ ਖੇਲ ਰਚਾਇਆ। ਜੋਤ ਸਰੂਪੀ ਪ੍ਰਭ ਖੇਲ ਰਚਾ, ਬਣਤ ਬਣਾਏ ਆਪ ਪ੍ਰਭ ਝੂਠੀ ਸ੍ਰਿਸ਼ਟੀ ਉਪਾ। ਜੋਤ ਸਰੂਪੀ ਆਕਾਰ ਕਰ ਮਾਇਆ ਰੂਪੀ ਦੇ ਸਜਾ। ਏਕਾ ਜੋਤ ਆਧਾਰ ਕਰ sohang ਸਾਚਾ ਸ਼ਬਦ ਦਏ ਚਲਾ। ਚਾਰ ਵਰਨ ਪ੍ਰਭ ਏਕਾ ਦਰਬਾਰ ਕਰ, ਊਚ ਨੀਚ ਦਾ ਜਾਏ ਭੇਖ ਮਿਟਾ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ, ਜੋਤ ਸਰੂਪੀ ਭੇਖ ਜਾਏ ਵਰਤਾ। ਜੋ ਵਰਤੇ ਸੋ ਪ੍ਰਭ ਲਖਾਵੇ, ਕਲਯੁਗ ਵੇਲਾ ਅੰਤਮ ਆਵੇ। ਪ੍ਰਭ ਅਵਿਨਾਸ਼ੀ ਜੋਤ ਪ੍ਰਗਟਾਵੇ, ਜੋਤ ਸਰੂਪ ਵਿੱਚ ਸਿੱਖ ਸਮਾਵੇ। ਆਪਣੇ ਭੇਵ ਵਿਰਲੇ ਗੁਰਮੁਖ ਜਣਾਵੇ।